ਗੁਰਦਾਸਪੁਰ ਦੇ ਸਕੂਲ ਆਫ ਐਮੀਨਸ ਵਿੱਚ ਜਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਦੀ ਗਿਣਤੀ ਹੋਈ ਸ਼ੁਰੂ।
ਮੇਰਾ ਨਾਮ ਜੀ ਬਲਰਾਜ ਸਿੰਘ, ਪਿੰਡ ਭਾਗੋਵਾਲ ਤੋਂ ਜੀ।
ਕਿਹੜਾ ਜ਼ੋਨ ਸੀ ਆਪਣਾ?
ਮੇਰਾ ਚੌਦਾਂ ਜੂਨ ਬਲਾਕ ਸੰਮਤੀ ਜੀ।
ਬਲਾਕ ਸੰਮਤੀ। ਤੁਸੀਂ ਕਾਊਂਟਿੰਗ ਸੈਂਟਰ ਤੇ ਪਹੁੰਚੇ ਹੋ ਤੇ ਇਹ ਤੁਹਾਨੂੰ ਲੱਗ ਰਿਹਾ ਕਿ ਇਸ ਵਾਰ ਮਾਹੌਲ ਜਿਹੜਾ ਵਾ ਅ, ਵੱਖਰਾ ਹੀ ਹੋਵੇਗਾ?
ਬਿਲਕੁਲ ਜੀ, ਲੱਗ ਰਿਹਾ। ਦੁਨੀਆ ਜਿਹੜੀ ਆ ਆਮ ਪਾਰਟੀ ਤੋਂ ਨਾਰਾਜ਼ ਆ। ਮੈਂ ਕਾਂਗਰਸ ਪਾਰਟੀ ਦਾ ਅ, ਬਲਾਕ ਸੰਮਤੀ ਦਾ ਮੈਂਬਰ ਆ ਤੇ ਖੜਾ ਸੀ। ਹੁਣ ਉੱਪਰ ਉਹ ਅੰਦਰ ਕਾਊਂਟਿੰਗ ਵੀ ਚੱਲ ਰਹੀ ਆ, ਉਹਦੇ ਵਿੱਚ ਕਾਂਗਰਸ ਭਾਰੂ ਜਾ ਰਹੀ ਹੈ ਸਾਰਿਆਂ ਤੋਂ ਉੱਪਰ। ਝਾੜੂ ਤੇ ਮੇਰੇ ਹਿਸਾਬ ਨਾਲ ਚੌਥੇ ਨੰਬਰ ਤੇ ਸ਼ਾਇਦ ਆ ਰਿਹਾ ਹੁਣ ਤੱਕ, ਔਰ ਬਾਕੀ ਜਦੋਂ ਫਾਈਨਲ ਨਤੀਜੇ ਆਉਣਗੇ ਉਹ ਤੋਂ ਕਲੀਅਰ ਹੋ ਜਾਏਗਾ ਜੀ।
ਪ੍ਰਸ਼ਾਸਨ ਨੂੰ ਲੈ ਕੇ ਤਸੱਲੀ ਹੈ?
ਬਿਲਕੁਲ ਜੀ, ਪ੍ਰਸ਼ਾਸਨ ਕੱਲ ਵੀ ਥੋੜੀ ਜਿਹੀ ਹੋਈ ਸੀ। ਅਸੀਂ ਦਸ ਵਜੇ ਤੋਂ ਆ ਕੇ ਬੈਠੇ, ਕਈ ਪੰਜ ਵਜੇ ਆ ਕੇ ਲੈ ਕੇ ਕਾਰਡ ਚਲੇ ਗਏ ਸੀ। ਉੱਥੇ ਥੋੜੀ ਜਿਹੀ ਤਲਖੀ ਹੋਈ, ਪਰ ਉਹ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਸਹੀ ਨੇ, ਠੀਕ ਨੇ।
ਮੇਰਾ ਜ਼ੋਨ ਚੌਦਾਂ ਨੰਬਰ ਜੀ।
ਅ, ਬਲਾਕ ਸੰਮਤੀ ਜ਼ੋਨ?
ਹਾਂਜੀ, ਬਲਾਕ ਸੰਮਤੀ।
ਹਾਂਜੀ, ਅ, ਉਮੀਦਵਾਰ ਸੀ ਤੁਸੀਂ?
ਹਾਂਜੀ, ਉਮੀਦਵਾਰ।
ਪਾਰਟੀ ਤੋਂ ਬਿਲੋਂਗ ਕਰਦੇ ਹੋ?
ਆਮ ਆਦਮੀ ਪਾਰਟੀ ਤੋਂ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਕਿ ਲੱਗ ਰਿਹਾ ਕਿ ਇਹ ਬਾਜੀ ਮਾਰ ਜਾਓਗੇ?
ਬਿਲਕੁਲ ਜੀ।
ਨਹੀਂ, ਤੇ ਕਾਊਂਟਿੰਗ ਤੇ ਪਹੁੰਚੇ ਹੋ, ਇਸ ਤੇ ਸਾਰੇ ਪ੍ਰਬੰਧ ਠੀਕ ਲੱਗ ਰਹੇ ਆ ਜੀ?
ਵਧੀਆ ਮਾਹੌਲ ਲੱਗ ਰਿਹਾ। ਬਿਲਕੁਲ ਸਹੀ ਹੈ ਜੀ।
ਕਹਿਣਾ ਚਾਹੋਗੇ ਕੁਝ?
ਹਾਂਜੀ।
ਦੱਸੋ ਕੀ ਕਹੋ।
ਸਭ ਕੁਝ ਮੈਂ ਠੀਕ ਚੱਲ ਰਿਹਾ ਜੀ, ਜੋ ਵੀ ਇੱਥੇ ਪ੍ਰਸ਼ਾਸਨ ਵਧੀਆ ਕਰ ਰਿਹਾ ਆਪਣਾ ਕੰਮ।
ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਕਾਊਂਟਰ ਸੈਂਟਰ ਤੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਨ। ਮੇਨ ਗੇਟ ਤੇ, ਅੰਦਰ ਐਂਟਰੀ ਦੇ, ਅੰਦਰਲੇ ਐਂਟਰੀ ਦੀ ਗੇਟ ਤੇ ਪੂਰੀ ਫ੍ਰਿਸਕਿੰਗ ਹੋ ਰਹੀ ਹੈ। ਜਿਨ੍ਹਾਂ ਕੋਲ ਅਥਾਰਟੀ ਹੈ, ਉਹੀ ਅੰਦਰ ਆ ਰਹੇ ਨੇ, ਬਾਕੀ ਕਿਸੇ ਨੂੰ ਅੰਦਰ ਆਉਣਾ ਅਲਾਉਡ ਨਹੀਂ ਹੈ। ਅਸੀਂ ਸਾਰੇ ਆਪਣੇ ਕਾਊਂਟਰ ਸੈਂਟਰ ਦੀ ਐਂਟੀ ਸੈਬੋਟੇਜ ਚੈੱਕ ਕਰ ਲਿਆ ਤੇ ਸਾਡੇ ਕੋਲ ਅ, ਦੂਜੇ ਕੰਪੋਨੈਂਟ ਹੈਗੇ ਆ ਚੈਕਿੰਗ ਵਾਲੇ, ਉਹਨਾਂ ਚੈਕਿੰਗ ਕਰ ਰਹੇ ਆ ਤੇ ਸਾਡੀ ਹਰ ਛੋਟੀ ਛੋਟੀ ਗੱਲ ਤੇ ਵੀ ਸਾਡੀ ਪੈਣੀ ਨਿਗਾਹ ਹੈ।